ਦੋਸਤੋ, ਕਈ ਆਰਥਿਕ ਮਾਹਰਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਜਿਸ ਚੀਜ਼ ਦਾ ਡਰ ਸੀ, ਜਿਸ ਚੀਜ਼ ਦਾ ਖਦਸ਼ਾ ਸੀ, ਉਹ ਹੋ ਗਈ ਆ। ਦੁਨੀਆ ਦੇ ਵਿੱਚ ਟ੍ਰੇਡ ਵਾਰ, ਆਰਥਿਕਤਾ ਦੀ ਜਿਹੜੀ ਜੰਗ ਆ, ਉਹ ਕਹਿ ਲਓ ਕਿ ਉਹਦੀ ਸ਼ੁਰੂਆਤ ਹੋ ਗਈ ਆ। ਚੰਗੀ ਗੱਲ ਇਹ ਹੋਊਗੀ ਕਿ ਇਹ ਇੱਥੇ ਹੀ ਰੁਕ ਜਵੇ ਕਹਾਣੀ, ਇਸ ਤੋਂ ਜ਼ਿਆਦਾ ਖਰਾਬੀ ਵੱਲ ਨੂੰ ਨਾ ਵਧੇ। ਪਰ ਬਦਕਿਸਮਤੀ ਦੇ ਨਾਲ USA ਤੇ ਚਾਈਨਾ ਦੀ ਜਿਹੜੀ ਟ੍ਰੇਡ ਵਾਰ ਆ, ਉਹ ਆਪਣੀ ਇਸ ਸਮੇਂ ਚਰਮ ਸੀਮਾ ਦੇ ਉੱਤੇ ਆ। ਤੇ ਇਹ ਵੀ ਮੈਂ ਤੁਹਾਨੂੰ ਦੱਸ ਦਵਾਂ ਕਿ ਇਸ ਸਮੇਂ ਜਿਹੜੇ ਆ ਸਟੇਕ ਇੰਨੇ ਜ਼ਿਆਦਾ ਹਾਈ ਹੋ ਚੁੱਕੇ ਨੇ, ਸਾਰਾ ਕੁਝ ਪਬਲਿਕ ਦੇ ਵਿੱਚ ਆ ਚੁੱਕਾ ਕਿ ਕੋਈ ਵੀ ਕੰਟਰੀ ਦਾ ਲੀਡਰ ਜਿਹੜਾ ਆ, ਉਹ ਹੁਣ ਇਸ ਤੋਂ ਪਿੱਛੇ ਨਹੀਂ ਹਟ ਸਕਦਾ। ਬਹੁਤ ਔਖਾ ਹੋ ਗਿਆ ਉਹਦੇ ਲਈ। ਡੋਨਲਡ ਟਰੰਪ ਨੇ ਜਿਸ ਤਰੀਕੇ ਨਾਲ ਹੁਣ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨਾ, ਅਕਸਰ ਆਮ ਤੌਰ ਤੇ ਉਹ ਬੰਦ ਕਮਰਿਆਂ ਦੇ ਵਿੱਚ ਹੁੰਦੀਆਂ। ਤੁਸੀਂ ਕਿਸੇ ਮੁਲਕ ਦੇ ਨਾਲ ਕੀ ਡੀਲ ਕਰਨ ਜਾ ਰਹੇ ਹੋ, ਉਹਦੇ ਬਾਬਤ ਤੁਸੀਂ ਕੀ ਕਹਿਣਾ, ਕੀ ਨਹੀਂ ਕਹਿਣਾ, ਇਹ ਤੁਸੀਂ ਬੰਦ ਕਮਰਿਆਂ ਦੇ ਵਿੱਚ ਬੈਠ ਕੇ ਇੱਕ ਬੈਕਡੋਰ ਚੈਨਲਸ ਦੇ ਜ਼ਰੀਏ ਗੱਲਾਂ ਕੀਤੀਆਂ ਜਾਂਦੀਆਂ, ਤਾਂ ਕਿ ਜਦੋਂ ਲੋਕਾਂ ਦੇ ਵਿੱਚ ਜਾ ਕੇ ਕੋਈ ਮੀਡੀਆ ਦੇ ਵਿੱਚ ਗੱਲ ਕਰਨੀ ਆ, ਤੁਸੀਂ ਇੱਕੋ ਵਾਰੀ ਕੋਈ ਗੱਲ ਕਰੋ ਤੇ ਕੰਮ ਨਿਬੜ ਜਵੇ। ਹੁਣ ਅੱਜ ਇਹ ਤਾਂ ਹੁਣ ਟਰੰਪ ਸਾਹਿਬ ਤਾਂ ਸੋਸ਼ਲ ਮੀਡੀਆ ਦੇ ਉੱਤੇ ਬਸ ਠਾਹ ਠਾਹ ਮੈਸੇਜ ਪਾਈ ਜਾਂਦੇ ਆ ਤੇ ਉਹ ਫਿਰ ਸਾਰੀ ਦੁਨੀਆ ਪੜ੍ਹੀ ਵੀ ਜਾਂਦੀ ਆ। ਹੁਣ ਟਰੰਪ ਇਸ ਗੱਲ ਤੋਂ ਕਿੱਦਾਂ ਪਿੱਛੇ ਹਟ ਜਾਊਗਾ ਕਿ ਮੈਂ ਚਾਈਨਾ ਵਾਲਿਆਂ ਨੂੰ ਕਹਿ ਦਿੱਤਾ ਵੀ ਭਾਈ ਜੇ ਤਾਂ ਤੁਸੀਂ ਇਹ ਸਾਡੇ ਉੱਤੇ ਬਰਾਬਰ ਦੇ ਟੈਰਿਫ ਲਾਏ ਤੇ ਮੈਂ ਫਿਰ ਤੁਹਾਡੇ ਉੱਤੇ ਡਿਊਟੀ ਹੋਰ ਲਾ ਦੇਣੀ ਆ। ਤੇ ਉਹਨਾਂ ਨੇ ਰਾਤੀ ਉਸ ਚੀਜ਼ ਦਾ ਐਲਾਨ ਕਰ ਦਿੱਤਾ ਕਿ ਹੁਣ ਕੁਝ ਚੀਜ਼ਾਂ ਦੇ ਉੱਤੇ, ਮਤਲਬ ਕਿ US ਦੇ ਵਿੱਚ ਜਿਹੜੀਆਂ ਚਾਈਨੀਜ਼ ਚੀਜ਼ਾਂ ਇੰਪੋਰਟ ਹੁੰਦੀਆਂ, ਉਹਦੇ ਉੱਤੇ ਤੇ ਜਿਹੜਾ ਟੈਕਸ ਆ ਜੀ, ਉਹ 104% ਤੱਕ ਪਹੁੰਚ ਗਿਆ, 104%। ਹੁਣ ਹੋਇਆ ਕੀ ਆ ਕਿ ਜੀ ਜਿਹੜੇ ਡੋਨਲਡ ਟਰੰਪ ਆ, ਉਹਨਾਂ ਨੇ ਜਦੋਂ ਪਹਿਲਾਂ ਸਾਰੇ ਟੈਰਿਫ ਐਲਾਨੇ, ਉਹਨਾਂ ਨੇ ਕਿਹਾ ਕਿ ਅਸੀਂ ਤਾਂ ਕਿਉਂਕਿ ਸਾਡੇ ਉੱਤੇ ਬਹੁਤ ਸਾਰੇ ਮੁਲਕ ਜਿਹੜੇ ਟੈਕਸ ਲਗਾਉਂਦੇ ਨੇ, ਅਸੀਂ ਤਾਂ ਉਹਦਾ ਜਵਾਬ ਦਿੱਤਾ। ਤੇ ਟਰੰਪ ਸਾਹਿਬ ਨੇ ਕਿਹਾ ਕਿ ਜੇਕਰ ਇਹਦੇ ਜਵਾਬ ਦੇ ਵਿੱਚ ਬਾਕੀ ਮੁਲਕਾਂ ਨੇ ਸਾਡੇ ਉੱਤੇ ਕੋਈ ਹੋਰ ਟੈਕਸ ਲਾਏ ਤਾਂ ਮੈਂ ਉਹਦੇ ਤੇ ਦੁੱਗਣਾ ਟੈਕਸ ਲਾਉਂਗਾ। ਬਾਕੀ ਮੁਲਕਾਂ ਦੇ ਨਾਲ ਤਾਂ ਚਲੋ ਹਜੇ ਚੱਲ ਰਿਹਾ, ਸਾਰੇ ਇਹਨੂੰ ਜਿਹੜਾ ਕੋਸ਼ਿਸ਼ ਕਰ ਰਹੇ ਨੇ ਕਿ ਇਹਨੂੰ ਕਿਸੇ ਤਰੀਕੇ ਨਾਲ ਰੋਕਿਆ ਜਾਵੇ ਇਸ ਚੀਜ਼ ਨੂੰ। ਹੁਣ ਚਾਈਨਾ ਵੀ ਦੂਜੇ ਨੰਬਰ ਦੀ ਆਰਥਿਕ ਪਾਵਰ ਆ, ਵੈਸੇ ਵੀ ਦੁਨੀਆ ਦੀ ਸਭ ਤੋਂ ਵੱਡੀ, ਅਮਰੀਕਾ ਤੋਂ ਬਾਅਦ ਇੱਕ ਨੰਬਰ ਆਉਂਦਾ ਉਹਨਾਂ ਦਾ ਜਿਹੜਾ ਪਾਵਰ ਦੇ ਵਿੱਚ, ਮਿਲਟਰੀ ਦੇ ਵਿੱਚ ਵੀ ਤੇ ਵੈਸੇ ਅਦਰਵਾਈਜ਼ ਵੀ। ਤੇ ਚਾਈਨਾ ਵਾਲਿਆਂ ਨੂੰ ਲੱਗਾ ਵੀ ਠੀਕ ਆ ਭਾਈ, ਫੇਰ ਆ ਜਾ, ਜਿੱਦਾਂ ਮੈਂ ਕਿਹਾ ਕਿ ਭੱਜਦਿਆਂ ਨੂੰ ਬਾਹਣ ਇੱਕੋ ਜਿਹੇ। ਹੁਣ ਚਾਈਨਾ ਨੇ ਦੁਬਾਰਾ ਇਹਨਾਂ ਦੇ ਉੱਤੇ ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਤੇ ਟਰੰਪ ਨੇ 2-3 ਦਿਨ ਪਹਿਲਾਂ ਇਹ ਗੱਲ ਕਹੀ ਸੀਗੀ ਕਿ ਜੇਕਰ ਚਾਈਨਾ ਨੇ ਆਪਣੇ ਇਹ ਐਲਾਨ ਨੂੰ ਵਾਪਸ ਨਾ ਲਿਆ ਤਾਂ ਮੈਂ ਇਹਦੇ ਤੇ ਹੋਰ ਦੁੱਗਣਾ ਟੈਕਸ ਲਾਉਂਗਾ, ਤੇ ਉਹਨਾਂ ਨੇ ਉਹ ਟੈਕਸ ਲਾਤਾ। ਕਿਉਂਕਿ ਇਹ ਤਾਂ ਜ਼ਾਹਿਰ ਜਿਹੀ ਗੱਲ ਹੈ ਜੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਹੁਣ ਕੋਈ ਪਿੱਛੇ ਨਹੀਂ ਹਟ ਸਕਦਾ। ਹੁਣ ਤਾਂ ਬੈਠ ਕੇ ਕੋਈ ਡਾਇਲੌਗ ਦੇ ਨਾਲ ਹੱਲ ਕੱਢਣਗੇ ਤਾਂ ਕੱਢਣਗੇ, ਨਹੀਂ ਤਾਂ ਜੇ ਚਾਈਨਾ ਵਾਲੇ ਪਿੱਛੇ ਹਟਣਗੇ ਤਾਂ ਉਹਨਾਂ ਦੀ ਬੇਇੱਜ਼ਤੀ ਆ, ਟਰੰਪ ਹੋਣੀਂ ਪਿੱਛੇ ਹਟਣਗੇ ਤਾਂ ਇਹਨਾਂ ਦੀ ਬੇਇੱਜ਼ਤੀ ਆ। ਸੋ ਇੰਨੀਆਂ ਵੱਡੀਆਂ ਤਾਕਤਾਂ ਦੇ ਜਿਹੜੇ ਆਗੂ ਹੁੰਦੇ ਆ, ਤੁਸੀਂ ਸਾਰੇ ਸਿਆਣੇ ਹੋ ਕਿ ਉਹ ਇਦਾਂ ਪਿੱਛੇ ਤਾਂ ਹਟਦੇ ਨਹੀਂ ਹੁੰਦੇ। ਐਂਡ ਸੋ ਹੁਣ ਇਸ ਸਮੇਂ ਦੀ ਜਿਹੜੀਆਂ ਤਾਜ਼ਾ ਸਥਿਤੀਆਂ ਮੈਂ ਤੁਹਾਡੇ ਨਾਲ ਜੇਕਰ ਸਾਂਝੀਆਂ ਕਰਾਂ, ਸੋ ਜਿਹੜਾ ਚਾਈਨਾ ਨੇ ਅਨਾਉਂਸ ਕੀਤਾ ਕਿ ਉਹ ਹੋਰ ਵਾਧੂ ਟੈਰਿਫ ਜਿਹੜਾ US ਦੇ ਉੱਤੇ ਲਗਾਉਣ ਜਾ ਰਹੇ ਨੇ। ਕੱਲ੍ਹ ਤੋਂ ਜਿਹੜੀਆਂ US ਦੀਆਂ ਵਸਤੂਆਂ ਚਾਈਨਾ ਦੇ ਵਿੱਚ ਜਾਣਗੀਆਂ, ਉਹਦੇ ਉੱਤੇ 50% ਉਹਨਾਂ ਨੇ ਟੈਕਸ ਦੇ ਵਿੱਚ ਵਾਧਾ ਕਰ ਦਿੱਤਾ। ਆਲ ਟੂਗੇਦਰ 84% ਇੰਪੋਰਟ ਟੈਕਸ ਲੱਗਣਾ USA ਦੇ ਵਿੱਚੋਂ ਜਿਹੜੀਆਂ ਚੀਜ਼ਾਂ ਚਾਈਨਾ ਦੇ ਵਿੱਚ ਜਾਣੀਆਂ। ਮਤਲਬ ਚਾਈਨਾ ਨੇ ਜਿਹੜੀ ਵੀ ਚੀਜ਼ USA ਤੋਂ ਇੰਪੋਰਟ ਕਰਨੀ ਆ, ਉਹਦੇ ਤੇ ਹੁਣ ਆਲ ਟੂਗੇਦਰ ਹੇਠਾਂ ਉੱਤੇ ਕਰਕੇ 84% ਟੈਕਸ ਜਿਹੜਾ ਆ ਉਹ ਲੱਗਣਾ ਆ ਜੀ। ਇਹਦੇ ਨਾਲ ਨਾਲ ਜਿਹੜਾ ਜੇਕਰ ਆਪਾਂ ਵੇਖੀਏ ਤਾਂ ਜਿਹੜਾ ਅਮਰੀਕਾ ਆ, ਅਮਰੀਕਾ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਚਾਈਨਾ ਤੋਂ ਜਾਵੇਗੀ, ਉਹਦੇ ਤੇ ਆਲ ਟੂਗੇਦਰ ਟੈਕਸ ਥੋੜਾ ਬਾਹਲਾ ਹੇਠਾਂ ਉੱਤੇ ਕਰਕੇ 104% ਲੱਗਣਾ। 104% ਟੈਰਿਫ, ਤੁਹਾਡੀ ਚੀਜ਼ ਦਾ ਮੁੱਲ ਤੇ ਉਹਦਾ 104% ਜਿਹੜਾ ਉਹਦੇ ਤੇ ਟੈਕਸ ਲੱਗਣਾ। ਇਹ ਤੁਸੀਂ ਸਾਰੇ ਸਿਆਣੇ ਹੋ ਕਿ ਸਥਿਤੀ ਜਿਹੜੀ ਆ ਉਹ ਕਿੱਧਰ ਨੂੰ ਜਾ ਰਹੀ ਆ ਤੇ ਸਿਚੁਏਸ਼ਨ ਜਿਹੜੀ ਡੇਂਜਰਸਲੀ ਐਸਕੇਲੇਟ ਕੀਤੀ ਆ। ਐਂਡ ਇਹਦੇ ਵਿੱਚ ਚਾਈਨਾ ਵਾਲਿਆਂ ਨੂੰ ਖਾਸੀ ਦਿੱਕਤ ਵੀ ਆਉਣੀ ਆ ਜੀ। ਚਾਈਨਾ ਦੀ ਜਿਹੜੀ ਇਕਨੋਮੀ ਆ ਉਹ ਕਾਫੀ ਵੱਡੀ ਰਹੀ ਵੀ ਆ, ਹੈਗੀ ਵੀ ਆ, ਪਰ ਕੋਵਿਡ ਦੇ ਦਿਨਾਂ ਤੋਂ ਬਾਅਦ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਸਹਿਣੀਆਂ ਪਈਆਂ। So it's not gonna be easy for them also. So 104% ਤਾਂ ਹੁਣ USA ਦਾ ਹੋ ਗਿਆ ਤੇ ਚੀਨ ਵਾਲਿਆਂ ਨੇ ਕਰਤਾ 84%। ਤੇ ਇਹਦੇ ਵਿੱਚ ਜੇਕਰ ਮੈਂ ਦੇਖਾਂ ਤਾਂ ਜਿਹੜਾ ਚਾਈਨਾ ਦੀ ਐਕਸਪੋਰਟਸ ਆ to the US amount 2% of its total economic activity. China ਵਾਲੇ ਉਹਨਾਂ ਦੇ ਵੱਲੋਂ ਸੰਕੇਤ ਦਿੱਤਾ ਜਾ ਰਿਹਾ ਕਿ ਅਸੀਂ ਇਹਨੂੰ ਸਹਿ ਸਕਦੇ ਹਾਂ ਕਿ ਚਾਈਨਾ ਦੀ ਜਿੰਨੇ ਵੀ ਜਿਹੜੇ ਐਕਸਪੋਰਟ ਕਰਦੇ ਨੇ ਨਾ USA ਨੂੰ, ਆਲ ਟੂਗੇਦਰ ਕੁੱਲ ਮਿਲਾ ਕੇ 2% ਬਣਦਾ ਉਹਨਾਂ ਦੀ ਸਾਰੀ ਇਕਨੋਮੀ ਦਾ। ਤੇ ਉਹਨਾਂ ਨੂੰ ਇਹ ਆ, ਉਹ ਕਹਿੰਦੇ ਵੀ ਕੋਈ ਨਹੀਂ, ਅਸੀਂ ਇਸ ਚੀਜ਼ ਨੂੰ ਸਹਿ ਸਕਦੇ ਹਾਂ। ਜੇਕਰ ਦੇਖਿਆ ਜਾਵੇ ਤਾਂ ਜਿਹੜਾ USA ਆ ਉਹ ਬਹੁਤ ਸਾਰੀਆਂ ਚੀਜ਼ਾਂ ਇੰਪੋਰਟ ਕਰਦਾ ਚਾਈਨਾ ਤੋਂ ਤੇ ਮੁਕਾਬਲਤਨ ਚਾਈਨਾ ਕੋਈ ਉਸ ਗਿਣਤੀ ਦੇ ਵਿੱਚ USA ਤੋਂ ਇੰਪੋਰਟ ਨਹੀਂ ਕਰਦਾ। ਸੋ USA ਦੇ ਵਿੱਚ ਜਿਹੜੀ ਇਹ BBC ਦੀ ਰਿਪੋਰਟ ਹੈ, ਇਹਦੇ ਮੁਤਾਬਕ ਅਬਾਊਟ 440 ਬਿਲੀਅਨ ਡਾਲਰ ਦਾ ਸਮਾਨ ਆ ਜਿਹੜਾ ਉਹ USA ਨੇ ਪਿਛਲੇ ਸਾਲ ਚਾਈਨਾ ਤੋਂ ਇੰਪੋਰਟ ਕੀਤਾ, ਜਦਕਿ ਚਾਈਨਾ ਨੇ USA ਤੋਂ ਇੰਪੋਰਟ ਕੀਤਾ 145 ਬਿਲੀਅਨ ਡਾਲਰ ਦਾ ਸਮਾਨ। 2024 ਦੇ ਦਰਮਿਆਨ ਜਿਹੜੀ ਸਭ ਤੋਂ ਵੱਡੀ ਕੈਟਾਗਰੀ ਰਹੀ ਆ ਜਿਹੜੀਆਂ ਚੀਜ਼ਾਂ ਐਕਸਪੋਰਟ ਜਿਹੜੀਆਂ USA ਨੇ, ਜਿਹੜੀਆਂ, ਸੌਰੀ, ਚਾਈਨਾ ਨੇ ਜਿਹੜੀਆਂ ਐਕਸਪੋਰਟ ਕੀਤੀਆਂ USA ਨੂੰ 2024 ਦੇ ਦਰਮਿਆਨ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸੀਗੀਆਂ, ਇਲੈਕਟ੍ਰੋਨਿਕਸ ਜਿਵੇਂ ਕਿ ਸਮਾਰਟਫੋਨਸ ਨੇ, ਲੈਪਟਾਪਸ ਨੇ, ਟੈਲੀਕਾਮ ਇਕਵਿਪਮੈਂਟ ਆ, ਖਿਡੌਣੇ ਨੇ। ਇਸੇ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਬੈਟਰੀਆਂ ਆ ਜਿਹੜੀਆਂ ਕਿ ਵਾਈਟਲ ਨੇ ਇਲੈਕਟ੍ਰਿਕ ਵਹੀਕਲਸ ਦੇ ਲਈ, ਇਹ ਵੀ ਐਕਸਪੋਰਟ ਜਿਹੜੀਆਂ ਕੀਤੀਆਂ ਗਈਆਂ। ਜਦ ਕਿ ਜੇਕਰ ਦੂਸਰੇ ਪਾਸੇ ਆਪਾਂ ਦੇਖੀਏ ਤਾਂ USA ਨੇ ਸੋਇਆਬੀਨ ਆ ਜਿਹੜੇ ਉਹ ਜਿਹੜੇ ਐਕਸਪੋਰਟ ਕੀਤੇ ਚਾਈਨਾ ਨੂੰ। ਇਹਦੇ ਨਾਲ ਨਾਲ ਕੁਝ ਏਅਰਕ੍ਰਾਫਟ ਇੰਜਨਸ, ਫਾਰਮਾਸਿਊਟੀਕਲਸ ਤੇ ਪੈਟਰੋਲੀਅਮ ਜਿਹੜਾ ਉਹ ਚਾਈਨਾ ਨੂੰ US ਦੇ ਵੱਲੋਂ ਭੇਜਿਆ ਗਿਆ। ਤੇ ਪਰ ਵੱਡੀ ਗਿਣਤੀ ਦੇ ਵਿੱਚ ਸਮਾਨ ਜਿਹੜਾ ਆ ਉਹ USA ਨੇ ਇੰਪੋਰਟ ਕੀਤਾ ਚਾਈਨਾ ਤੋਂ, ਜਦ ਕਿ ਚਾਈਨਾ ਨੇ ਉਸ ਲੈਵਲ ਤੇ ਨਹੀਂ ਕੀਤਾ। ਤੇ ਇਹ ਅੱਛਾ ਜਿਹੜੀਆਂ ਬੈਟਰੀਆਂ ਆ, ਹੁਣ ਤੁਸੀਂ ਸਮਝੇ ਜਿਹੜੀਆਂ ਇਹ ਵੀ ਬਾਰ-ਬਾਰ ਖਬਰਾਂ ਆ ਰਹੀਆਂ ਨੇ ਕਿ ਈਲਨ ਮਸਕ ਤੇ ਡੋਨਲਡ ਟਰੰਪ ਉਹਨਾਂ ਦੀ ਖੜਕ ਗਈ ਆ। ਹੁਣ ਮਸਕ ਸਾਹਿਬ ਕਹਿ ਰਹੇ ਨੇ ਕਿ ਭਾਈ ਇਹ ਟੈਰਿਫ ਟੂਰਿਫ ਨਾ ਲਾਓ, ਦੁਨੀਆ ਨੂੰ ਖੁੱਲੀ ਮੰਡੀ ਰਹਿਣ ਦਿਓ, ਸਾਨੂੰ ਪੈਸੇ ਚਾਰ ਕਮਾ ਲੈਣ ਦਿਓ। ਟਰੰਪ ਸਾਹਿਬ ਕਿੱਥੇ ਕਿਸੇ ਦੀ ਮੰਨਦੇ ਨੇ? ਤੇ ਆ ਜਿਹੜੀਆਂ ਇਲੈਕਟ੍ਰਿਕ ਬੈਟਰੀਆਂ ਜਿਹੜੀਆਂ, ਇਹਨਾਂ ਦੇ ਸਿਰ ਤੇ ਤਾਂ ਟੈਸਲਾ ਚੱਲਦੀ ਆ। ਅੱਛਾ, BBC ਦੀ ਇੱਕ ਰਿਪੋਰਟ ਹੈ ਜੀ, ਉਹਦੇ ਮੁਤਾਬਕ ਲੂਈਸੀ ਲੂ, ਇਹ ਲੀਡ ਇਕਨੋਮਿਸਟ ਨੇ ਆਕਸਫੋਰਡ ਇਕਨੋਮਿਕਸ ਕੰਪਨੀ ਦੇ ਵਿੱਚ, ਉਹਨਾਂ ਨੇ BBC ਨਾਲ ਗੱਲਬਾਤ ਕਰਦਿਆਂ ਕਿਹਾ ਬੀਜਿੰਗ ਦੇ ਵੱਲੋਂ, ਮਤਲਬ ਕਿ ਚਾਈਨਾ ਦੇ ਵੱਲੋਂ ਇਹ ਟ੍ਰੇਡ ਟਾਕ ਕਰਨ ਦੇ ਲਈ ਜਿਹੜੀ ਆ ਦਰਵਾਜ਼ਾ ਉਹ ਖੁੱਲਾ ਛੱਡਿਆ ਜਾ ਰਿਹਾ। ਤੇ ਜਦ ਕਿ ਜੇਕਰ ਉਹਨਾਂ ਨੇ ਕਿਹਾ ਕਿ ਅਸੀਂ ਟਰੰਪ ਤੇ ਸ਼ੀ ਜਿਨਪਿੰਗ ਦੇ ਬਾਬਤ ਸੋਚੀਏ ਤਾਂ ਲੱਗਦਾ ਇਦਾਂ ਉਹਨਾਂ ਦੇ ਮੁਤਾਬਕ ਹੋ ਸਕਦਾ ਕਿ ਟਰੰਪ ਪਹਿਲਾਂ ਅੱਖ ਝਮਕ ਜਾਣ, ਕਿ ਟਰੰਪ ਪਹਿਲਾਂ ਬਲਿੰਕ ਕਰ ਜਾਣ ਕਿ ਸ਼ਾਇਦ ਮੰਨਣ ਦੇ ਲਈ। ਪਰ ਵੈਸੇ ਮੈਨੂੰ ਨਹੀਂ ਲੱਗਦਾ ਕਿ ਟਰੰਪ ਸਾਹਿਬ ਵੀ ਇੰਨੀ ਜਲਦੀ ਮੰਨਣਗੇ, ਉਹ ਵੀ ਚਾਈਨਾ ਦੇ ਨਾਲ। ਤੇ ਜੇਕਰ ਟਰੰਪ ਇਦਾਂ ਚਾਈਨਾ ਦੀ ਗੱਲ ਮੰਨ ਲੈਂਦੇ ਨੇ, ਫਿਰ ਤਾਂ ਜਿਹੜਾ ਸਾਰਾ ਉਹ ਨੈਰੇਟਿਵ ਉਹਨਾਂ ਨੇ ਹੁਣ ਤੱਕ ਬੁਣਿਆ, ਇਹ ਤਾਂ ਗੱਲ ਉਹਦੇ ਬਿਲਕੁਲ ਖਿਲਾਫ ਜਾਂਦੀ ਆ, ਜਿਹੜਾ ਹੁਣ ਤੱਕ ਬਿਰਤਾਂਤ ਸਿਰਜਿਆ ਡੋਨਲਡ ਟਰੰਪ ਨੇ, ਵੀ ਜੇਕਰ ਹੁਣ ਉਹ ਚਾਈਨਾ ਦੇ ਨਾਲ, ਪਰ ਇਹ ਐਂਡ ਆਫ ਦਾ ਡੇ ਤਾਂ ਕਰਨਾ ਪੈਣਾ ਨਾ। ਇਹ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਸੀਗਾ ਕਿ ਅਸਲ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ, ਇਹ ਬੈਕਡੋਰ ਦੇ ਜ਼ਰੀਏ ਕਰੀਦੀਆਂ ਹੁੰਦੀਆਂ। ਜਦੋਂ ਤੁਸੀਂ ਪਹਿਲਾਂ ਆ ਕੇ ਦੁਨੀਆ 'ਚ ਇਹਦਾ ਰੌਲਾ ਰੱਪਾ ਪਾ ਦੋਗੇ ਤਾਂ ਬਹੁਤ ਔਖਾ ਹੋ ਗਿਆ। ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਸਾਰੀ ਦੁਨੀਆ ਦੇ ਲੀਡਰਸ ਦੇ ਲਈ ਬਹੁਤ ਔਖੀ ਸਥਿਤੀ ਇਸ ਸਮੇਂ ਹੋ ਗਈ ਆ ਕਿ ਕੌਣ ਕਿੱਦਾਂ ਇਸ ਗੱਲ ਨੂੰ ਮੰਨੇਗਾ। ਪੂਰੀ ਦੁਨੀਆ ਦੀਆਂ ਮਾਰਕੀਟਾਂ ਹੇਠਾਂ ਨੇ, ਉਹਨਾਂ ਤੋਂ ਤਾਂ ਕੋਈ ਨੰਬਰ ਨੰਬਰ ਸਾਂਝਾ ਕਰਨ ਦਾ ਫਾਇਦਾ ਕੋਈ ਨਹੀਂ, ਤੁਸੀਂ ਸਾਰੇ ਸਮਝਦੇ ਹੋ। ਕੁਝ ਕੁ ਜਿਹੜਾ ਉੱਤੇ ਥੱਲੇ ਹੁੰਦਾ ਤੇ ਇਹ ਮਾਰਕੀਟਾਂ ਤਾਂ ਡਾਊਨ ਪਹਿਲਾਂ ਹੀ, ਪਹਿਲਾਂ ਕੋਵਿਡ ਦੇ ਝੰਬੀਆਂ ਪਈਆਂ ਸੀਗੀਆਂ ਇੱਧਰ ਯੂਰਪੀਅਨ ਮਾਰਕੀਟਸ ਤੇ, ਯੂਕਰੇਨ ਰਸ਼ੀਆ ਵਾਰ ਨੇ ਖਾਸਾ ਫਰਕ ਪਾਇਆ ਤੇ ਰਹਿੰਦਾ ਖੁੰਦਾ ਅਸਰ ਜੀ ਹੁਣ ਇਹ ਹੋ ਗਿਆ। ਸੋ ਇੱਕ ਮੁਲਕ ਨੇ ਜਿਹੜਾ 500 ਬਿਲੀਅਨ, ਪਿਛਲੇ ਸਾਲ ਜਿਨ੍ਹਾਂ ਦੋਹਾਂ ਮੁਲਕਾਂ ਦੇ ਦਰਮਿਆਨ 500 ਬਿਲੀਅਨ ਤੋਂ ਜ਼ਿਆਦਾ ਡਾਲਰਸ ਦਾ ਵਪਾਰ ਹੋਇਆ, ਉਹਨਾਂ ਦੇ ਵਿੱਚੋਂ USA ਨੇ ਚਾਈਨਾ ਦੇ ਉੱਤੇ ਜਿਹੜਾ ਟੈਰਿਫ ਲਗਾ ਦਿੱਤਾ 104%, ਮਤਲਬ ਕਿ ਚਾਈਨਾ ਤੋਂ ਜਿਹੜੀਆਂ ਵੀ ਚੀਜ਼ਾਂ USA ਨੂੰ ਭੇਜੀਆਂ ਜਾਣੀਆਂ, ਉਹਨਾਂ ਦੇ ਉੱਤੇ 104% ਟੈਕਸ ਲੱਗਣਾ ਤੇ ਜਿਹੜੀਆਂ ਚੀਜ਼ਾਂ USA ਨੇ ਚਾਈਨਾ ਦੇ ਅੰਦਰ ਭੇਜਣੀਆਂ, ਉਹਨਾਂ ਦੇ ਉੱਤੇ 84% ਟੈਰਿਫ ਲੱਗਣਾ, ਜੋ ਕਿ ਬਹੁਤ ਜ਼ਿਆਦਾ ਆ। ਤੇ ਇਹਦਾ ਡੈਫੀਨਿਟਲੀ ਇਹਦੀ ਜਿਹੜੀ ਕੀਮਤ ਆ, ਉਹ ਤਾਂ ਆਮ ਅਮਰੀਕਨਸ ਨੂੰ, ਆਮ ਚਾਈਨੀਜ਼ ਲੋਕਾਂ ਨੂੰ ਜਿਹੜੀ ਆ ਪੇ ਕਰਨੀ ਪੈਣੀ ਆ। ਤੇ ਇਹਦੀ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਹੁਣ ਇਹ ਦੁਨੀਆ, ਜੇਕਰ ਇਹ ਜਿਹੜਾ ਵੈਸਟਰਨ ਵਰਲਡ ਆ, ਇਹ ਹੁਣ ਇੱਥੇ ਯੂਰਪ ਦੇ ਵਿੱਚ ਵੀ ਇਹ ਗੱਲਾਂ ਸ਼ੁਰੂ ਹੋਣੀਆਂ ਹੋ ਗਈਆਂ ਕਿ ਜ਼ਰੂਰੀ ਨਹੀਂ ਕਿ ਅਸੀਂ ਅਮਰੀਕਾ ਵੱਲੋਂ ਹੀ ਦੇਖਣਾ, ਅਸੀਂ ਚਾਈਨਾ ਵੱਲੋਂ ਵੀ ਦੇਖ ਸਕਦੇ ਹਾਂ। ਇਹ ਵੀ ਹੋ ਸਕਦਾ ਕਿ ਅਮਰੀਕਾ, ਜਿੱਦਾਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਸੀਗਾ ਕਿ ਦੁਨੀਆ ਦੇ ਵਿੱਚ ਵੱਡੀਆਂ ਤਾਕਤਾਂ ਰਹੀਆਂ ਤੇ ਐਂਡ ਆਫ ਦਾ ਡੇ ਉਹਨਾਂ ਦੇ ਦੌਰ ਦੌਰੇ ਖਤਮ ਵੀ ਹੋਏ ਆ, ਕਿ ਇਹ ਅਮਰੀਕਾ ਦਾ ਜਿਹੜਾ ਇਹ ਦੌਰਾ ਆ, ਐਡਾ ਵੱਡਾ ਉਹਨਾਂ ਦਾ ਕੱਦ ਆ ਆਰਥਿਕ ਤੌਰ ਤੇ, ਮਿਲਟਰੀ ਤੌਰ ਤੇ, ਕੀ ਉਹਦੇ ਖਾਤਮੇ ਦੀ ਨਿਸ਼ਾਨੀ ਆ ਜਾਂ ਅਮਰੀਕਨ ਰਜੀਮ ਜਿਹੜਾ ਉਹ ਇਸ ਜਿਹੜੀ ਉਥਲ ਪੁਥਲ ਆ ਇਹ ਤੋਂ ਸੰਭਲ ਜਾਵੇਗਾ? ਤੇ ਅਮਰੀਕਨ ਰਜੀਮ ਤਾਂ ਪਤਾ ਨਹੀਂ ਸੰਭਲਦਾ ਕਿ ਕਿੱਦਾਂ ਸੰਭਲਦਾ, ਪਰ ਪੂਰੀ ਦੁਨੀਆ ਨੂੰ ਸੰਭਲਣ ਨੂੰ ਹੁਣ ਖਾਸਾ ਟਾਈਮ ਲੱਗ ਜਾਣਾ। ਪੂਰੀ ਜਿਹੜੀਆਂ ਮਾਰਕੀਟਾਂ ਆ, ਉਹ ਬਹੁਤ ਜ਼ਿਆਦਾ ਉਥਲ ਪੁਥਲ ਦਾ ਸ਼ਿਕਾਰ ਆ। ਸੋ ਲਗਾਤਾਰ ਤੁਹਾਡੇ ਨਾਲ ਇਹਨਾਂ ਮਸਲਿਆਂ ਤੇ ਗੱਲਬਾਤ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।